ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਝੋਟੀ ਵਾਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਝੋਟੀ ਵਾਲਾ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਘੁਗਿਆਣੇ ਪਿੰਡ ਦਾ ਗਵਾਂਢੀ ਪਿੰਡ ਆ। ਫਰੀਦਕੋਟ ਤੋਂ ਸਾਦਕ ਰੋਡ ਨੂੰ ਜਦੋਂ ਆਪਾਂ ਜਾਈਦਾ ਤੇ ਸਾਦਕ ਰੋਡ ਤੋਂ ਘੁਗਿਆਣੇ ਨੂੰ ਇੱਧਰ ਨੂੰ ਚਿੱਟੀ ਫੱਟੀ ਵਾਲੀ ਸੜਕ ਆਉਂਦੀ ਆ ਮਿੱਤਰੋ, ਤੇ ਇੱਕ ਰਸਤੇ ਦੇ ਵਿੱਚ ਪਿੰਡ ਆਉਂਦਾ ਵਾ, ਉਦੋਂ ਅਗਾਂਹ ਦੂਜਾ ਪਿੰਡ ਆ ਜਿਹੜਾ ਉਹ ਝੋਟੀ ਵਾਲਾ ਪਿੰਡ ਆ, ਤੇ ਝੋਟੀ ਵਾਲੇ ਤੋਂ ਬਾਅਦ ਘੁਗਿਆਣਾ ਆ ਜਾਂਦਾ ਵਾ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਆ ਤੇ ਜਾਨਵਰ ਤੁਹਾਡੇ ਦਿਲਾਂ ਦੀ ਧੜਕਣ ਤੁਹਾਡੇ ਮੂਹਰੇ ਖੜਾ ਸਕਰੀਨ ਦੇ ਉੱਤੇ, ਨੀਲੀ ਰਾਵੀ ਨਸਲ ਦੀ ਪਹਿਲਾ ਸੂਆ ਝੋਟੀ, ਬਹੁਤ ਸੋਹਣੀ ਤਿਆਰੀ ਦੇ ਵਿੱਚ, ਬਹੁਤ ਸੋਹਣੀਆਂ ਵਿਰਲਾਂ ਦੇ ਵਿੱਚ ਤਿਆਰ ਹੁੰਦੀ ਹੁੰਦੀ ਹੈ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਨੇ ਆ, ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਭਰਾ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਵੀਰੇ?
ਬੜੀ ਕਿਰਪਾ, ਬੜੀ ਕਿਰਪਾ, ਬਹੁਤ ਵਧੀਆ। ਤੁਸੀਂ ਦੱਸੋ ਬਾਈ ਜੀ।
ਚਲੋ ਸ਼ੁਕਰ ਆ ਵੀਰੇ। ਇੱਕ ਵਾਰੀ ਬ੍ਰਦਰ ਨਾਂ ਦੱਸ ਦਈਏ ਕਿੱਥੇ?
ਨਾਮ ਬਾਈ ਜੀ ਮੇਰਾ ਕੇਵਲ ਸਿੰਘ।
ਜੀ।
ਹਾਂਜੀ, ਪਿੰਡ ਝੋਟੀ ਵਾਲਾ, ਜ਼ਿਲ੍ਹਾ ਫਰੀਦਕੋਟ।
ਜੀ, ਤੇ ਕੇਵਲ ਸਿੰਘ ਚੱਕੀ ਵਾਲਾ ਪੁੱਛ ਲੈਣ ਹਨਾ।
ਹਾਂ, ਚੱਕੀ ਵਾਲਾ ਮੇਰੇ ਬ੍ਰਦਰ ਦੀ ਚੱਕੀ ਹੈ ਜੀ।
ਠੀਕ ਹੈ ਬਾਈ, ਵੈਸੇ ਕੇਵਲ ਤੇ ਚੱਕੀ ਵਾਲਾ ਨਾਲ ਕੋੜੇ ਹੀ ਹੋ ਗਿਆ ਕੰਮ ਹਨਾ, ਨੇੜੇ ਨੇੜੇ ਹੀ ਆ, ਚੱਕੀ ਤੇਰੇ ਨਾਲ ਹੀ ਆ।
ਹਾਂਜੀ। ਹਾਂ, ਆਪਣੇ ਘਰੇ ਹੀ ਹੈ ਜੀ ਬ੍ਰਦਰ ਦੀ ਮੇਰੇ ਦੀ।
ਬਸ ਠੀਕ ਹੈ ਬ੍ਰਦਰ।
ਹਾਂ,
ਵੱਡੇ ਬਾਈ, ਜਿਹੜੀ ਝੋਟੀ ਆ ਆਪਣੀ ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਪਹਿਲਾਂ ਨਾ ਬਾਈ ਜੀ।
ਪਹਿਲਣ ਆ।
ਹਾਂਜੀ, ਦਿਨ ਬਾਈ ਜੀ ਤਕਰੀਬਨ 8 ਤੋਂ 10 ਦਿਨ ਇਹਦੇ ਚ ਪਏ, 8 ਦਿਨ 10 ਦਿਨ ਮੰਨ ਲਓ ਲੈ ਹੀ ਜਾਊਗੀ ਝੋਟੀ ਇਹ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ? 10 ਦਿਨ ਹਜੇ ਲੈ ਜੂਗੀ।
ਹਾਂਜੀ ਬਾਈ।
ਠੀਕ ਵੀਰੇ, ਕਿਹੜੇ ਸੀਮਨ ਦੀ ਇਹ ਆਪ ਆ, ਕਿਹੜਾ ਇਹਦੇ ਲੱਗਾ ਵਾ?
ਇਹ ਬਾਈ ਜੀ ਇਹ ਸਰਕਾਰੀ ਸੀਮਨ ਦੀ ਆ, ਸਰਕਾਰੀ ਸੀਮਨ ਹੀ ਲੱਗਿਆ ਕਿਉਂਕਿ ਸਾਡੇ ਡਾਕਟਰ ਬਹੁਤ ਚੰਗਾ।
ਠੀਕ ਆ, ਸਰਕਾਰੀ ਸੀਮਨ ਦੀ ਇਹ ਆਪ ਆ ਤੇ ਸਰਕਾਰੀ ਸੀਮਨ ਹੀ ਅੱਗੇ ਭਰਿਆ ਹੋਇਆ।
ਹਾਂਜੀ,
ਠੀਕ ਆ ਬਾਈ, ਠੀਕ ਆ ਵੀਰੇ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ ਇਹਦੀ ਦਾ?
ਮਾਂ ਦਾ ਬਾਈ ਜੀ 13-14 ਕਿਲੋ ਦਾ ਰਿਕਾਰਡ ਆ ਜੀ ਇਹਦਾ।
ਇਹਦੀ ਮਾਂ ਦਾ ਹੈ। ਠੀਕ ਆ ਬਾਈ।
ਹਾਂ, 14 ਕਿਲੋ ਰਿਕਾਰਡ। ਹਾਂ, ਸਾਦੀ ਖੁਰਾਕ ਤੇ ਜਿਵੇਂ
ਤੇ ਵੀਰੇ ਫਿਰ ਮੰਨ ਲਾ ਲੇਵਾ ਤਾਂ ਸੋਹਣਾ ਤਿਆਰ ਕਰ ਜੂਗੀ ਯਾਰ ਇਹ,
ਬਹੁਤ ਸੋਹਣਾ ਬਾਈ ਜੀ, ਚੌਰਸ ਲੇਵਾ ਉਹ ਕਰੂਗੀ।
ਹਜੇ ਦਿਨ ਵੀ ਪਏ ਆ ਕਰਮ ਵਾਲੀ ਚ।
ਦਿਨ ਹਾਂ ਹਾਂ ਪਏ ਆ ਬਾਈ ਜੀ।
ਹਾਂ, ਭਰ ਕੇ ਇਹਨੇ ਸੋਹਣੀ ਤਿਆਰ, ਢਿੱਲਾਂ ਪਈਆਂ ਲੇਵੇ ਦੇ ਵਿੱਚ ਹਜੇ, ਪੱਧਰੀ ਚੰਗੀ ਆ ਝੋਟੀ ਹੈ ਨਾ ਬਾਈ।
ਹਾਂ ਬਿਲਕੁਲ ਬਿਲਕੁਲ। ਹਾਂ ਹਾਂ, ਨਹੀਂ ਵੈਸੇ ਇਹ ਤਾਂ ਚਲੋ ਓਪਰਾ ਕਰਦੀ ਬਾਈ ਜੀ, ਊਂ ਝੋਟੀ ਸੀਲ ਠੰਡੀ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਬਿਲਕੁਲ ਬਿਲਕੁਲ, ਹਾਂ ਵੇਖ ਲਓ, ਪਾਸੇ ਵਾਲੇ ਬੰਦੇ ਤੋਂ ਚਲੋ ਕਰ ਜਾਂਦਾ ਹੁੰਦਾ ਜਾਨਵਰ, ਕੋਈ ਐਂ ਗੱਲ ਨਹੀਂ, ਬਿਲਕੁਲ ਠੰਡੀ ਆ, ਸੀਲ ਆ।
ਹਾਂ, ਸਾਡੇ ਤੋਂ ਬਾਅਦ ਕੈਮਰੇ ਤੋਂ ਹੀ ਡਰਦੀ ਹੈ। ਹਾਂ ਠੀਕ ਹੈ ਵੀਰੇ।
ਹਾਂਜੀ,
ਤੇ ਰੇਟ ਬ੍ਰਦਰ ਆਪਾਂ ਕੀ ਕਰਾਂਗੇ ਇਹਦਾ?
ਰੇਟ ਬਾਈ ਜੀ ਲੈਣ ਦੇਣ ਵਾਲਾ ਹੀ ਆਪਾਂ 1.10 ਆ ਬਾਈ।
1 ਲੱਖ ਇਹਦੇ ਵਿੱਚ ਮਾਣ ਤਾਣ ਵਾਲਾ
ਮਾਨਤਾਨ ਬਾਈ ਕਰ ਦਾਂਗੇ, ਕੋਈ ਗੱਲ ਨਹੀਂ, ਜੇ ਕੋਈ ਭੈਣ ਭਰਾ ਮਾਨਤਾਨ ਵਾਲਾ ਹੋਇਆ ਤਾਂ।
ਠੀਕ ਹੈ ਵੀਰੇ, ਕੱਢਿਓ ਬਾਹਰ ਨੂੰ ਭਰਾ ਜੀ, ਮਾੜਾ ਤੋਰਿਓ।
ਹਾਂ ਕੱਢ ਲੈਂਦੇ।
ਲੈ ਵੀ ਮਿੱਤਰੋ, 1,10,000 ਰੁਪਈਆ ਡਿਮਾਂਡ ਆ, ਪਹਿਲਾ ਸੂਆ ਝੋਟੀ ਆ। ਦੰਦੋਂ ਕਿਵੇਂ ਹੋਊਗੀ ਬਾਈ, ਉਮਰ ਕਿੰਨੀ ਦੀ ਹੋਊਗੀ ਇਹ?
ਉਮਰ ਤਕਰੀਬਨ ਬਾਈ ਜੀ 3.5 ਸਾਲ ਦੀ ਆ।
ਉਹ ਚੌਗੀ ਛਿੱਗੀ ਹੋਊਗੀ ਫਿਰ।
ਹਾਂ, ਚੌਕੀ ਹੋ ਗਈ ਆ ਝੋਟੀ ਹੁਣ।
ਹਾਂ ਲੈ ਵੀ ਮਿੱਤਰੋ, ਚਾਰ ਦੰਦ ਦੇ ਕਰੀਬ ਜੇ ਕਰਕੇ ਆ ਇਹ ਕਰਮਾਂ ਵਾਲੀ, ਤੇ ਦਿਨ ਹਜੇ ਕੱਢਦੀ ਆ ਮਿੱਤਰੋ।
ਹਾਂ
10 ਦਿਨਾਂ ਦੀ ਝੋਟੀ ਨੇ ਤਿਆਰੀ ਬਹੁਤ ਸੋਹਣੀ ਥੱਲੋਂ ਕਰ ਲੈਣੀ ਆ, ਕਿਉਂਕਿ ਨਸਲ ਆ ਨੀਲੀ ਰਾਵੀ ਤੇ ਸੂਆ ਵਾ ਪਹਿਲਾ ਗੱਲ ਆ ਸੋਨੇ ਤੇ ਸੁਹਾਗੇ ਵਾਲੀ। ਸਰਕਾਰੀ ਸੀਮਨ ਦੀ ਇਹ ਆਪ ਆ, ਸਰਕਾਰੀ ਸੀਮਨ ਤੋਂ ਹੀ ਅੱਗੇ ਗੱਭਣ ਆ ਕਰਮਾਂ ਵਾਲੀ। ਤੇ ਵੱਡੀ ਗੱਲ ਇਹ ਆ ਵੀ ਮਿੱਤਰੋ, ਦੁੱਧ ਇਹਨੇ 10 ਤੋਂ 12 ਕਿਲੋ ਦੀ ਕਪੈਸਿਟੀ ਦੇ ਵਿੱਚ ਪਹਿਲੇ ਸੂਏ ਦੇ ਜਾਣਾ, ਤੇ ਪੈਸੇ ਤੁਸੀਂ ਲਾਉਣੇ ਆ, ਤੂਣਾ ਤੁਸੀਂ ਆ, ਮੈਂ ਤਾਂ ਵੈਸੇ ਹੀ ਕਹਿ ਜਾਣਾ ਮਿੱਤਰੋ।
ਡਰਦੀ।
ਬਾਕੀ ਗੱਲਬਾਤ ਲਈ ਬਾਈ ਨਾਲ ਸੰਪਰਕ ਵੀ ਕਰ ਲਿਆ ਜੇ ਤੁਸੀਂ, ਗੱਲਬਾਤ ਸਾਰੀ ਡਿਟੇਲ ਆ ਜਿਹੜੀ ਉਹ ਬਾਈ ਤੋਂ ਵੀ ਲੈ ਲਿਆ ਜੇ। ਮੈਨੂੰ ਜਿੰਨੀ ਇਨਫੋਰਮੇਸ਼ਨ ਮਾਲਕ ਨੇ ਦੇ ਦਿੱਤੀ ਆਪਾਂ ਉਵੇਂ ਤਰ੍ਹਾਂ ਹੀ ਦੇ ਦੇਣੀ ਆ, ਤੁਹਾਡੇ ਨਾਲ ਰੂਪ ਰੂਪ ਕਰ ਦੇਣੀ ਆ। ਪਲੀ ਸੰਭੀ ਝੋਟੀ ਆ, ਪਿੱਠ ਪੁੜੇ ਦੀ ਕਮਾਲ ਦੀ ਤਿਆਰੀ ਦੇ ਵਿੱਚ ਆ, ਸਿੰਗ ਸੋਹਣਾ ਵਾ, ਇੱਕ ਸਿੰਗ ਇਹਨੂੰ ਚਿੱਟਾ ਤੇ ਇੱਕ ਸਿੰਗ ਇਹਨੂੰ ਕਾਲਾ। ਪਰਮਾਤਮਾ ਨੇ ਅੰਗ ਵੀ ਲਾਏ ਗਿਣਵੇਂ ਚੁਣਵੇਂ ਜਿੰਨੇ ਲਾਏ ਹੋਏ ਆ, ਬਹੁਤ ਚੰਗੇ ਮਣਕੀ ਅੱਖ ਦੇ ਵਿੱਚ ਕਰਮਾਂ ਵਾਲੀ ਇਹ। ਇਹਨੂੰ ਖਰੀਦਣ ਦੇ ਲਈ ਝੋਟੀ ਵਾਲੇ ਪਿੰਡ ਦੇ ਵਿੱਚ ਆਉਣਾ ਪੈਣਾ ਤੇ ਝੋਟੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਤੇ ਨੰਬਰ ਮੈਂ ਬਾਈ ਦਾ ਤੁਹਾਨੂੰ ਲੈ ਦਿੰਦਾ, ਜਿਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ। ਆ ਟੋਕਨ ਨੰਬਰ ਪਾਇਆ ਜਿਹੜਾ ਇਹਦੇ ਕੰਨ ਦੇ ਵਿੱਚ, ਇਹ ਸੀਮਨ ਦਾ ਹੀ ਪਾਇਆ ਹੋਇਆ ਵੀਰੇ?
ਇਹ ਸ਼ਾਇਦ ਹਾਂ ਸੀਮਨ ਦਾ ਹੀ ਹੈ ਬਾਈ।
ਠੀਕ ਆ ਬਾਈ। ਲੈ ਵੀ ਮਿੱਤਰੋ,
ਮਤਲਬ ਸੀਮਨ ਦਾ ਮੇਰੇ ਸ਼ਾਇਦ ਯਾਰ ਊਂ ਮੈਨੂੰ ਇਹਦੇ ਬਾਰੇ ਪੱਕਾ ਐਵੇਂ ਕਿ ਮੈਂ ਕਹਿ ਦਿਆਂ ਪੱਕਾ ਨਹੀਂ ਇਹਦੇ ਬਾਰੇ ਪਤਾ ਮੈਨੂੰ।
ਓਕੇ ਵੀਰੇ, ਠੀਕ ਆ ਬਾਈ। ਨੰਬਰ ਦਈ ਕਿਰਾਂ ਦੀ ਬ੍ਰਦਰ
ਹਾਂ, ਨੰਬਰ ਬਾਈ ਜੀ 94170 39953।
ਜੀ। 94170 39 9।
ਹਾਂਜੀ, 953।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਮਿੱਤਰੋ ਬਾਈ ਨਾਲ ਗੱਲ ਤੇ ਬਾਤ।
ਹਾਂਜੀ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸ਼ੁਕਰੀਆ, ਸਾਡੇ ਨਾਲ ਜੁੜੇ ਰਹੋ, ਧੰਨਵਾਦ, ਜਿਉਂਦੇ ਰਹੋ।